ਬੀਤੀ ਰਾਤ ਕਾਦੀਆਂ ਦੇ ਬੱਸ ਸਟੈਂਡ ਦੇ ਵਿੱਚ ਉਸ ਸਮੇਂ ਮਾਹੌਲ ਤਣਾਅ ਵਾਲਾ ਹੋ ਗਿਆ, ਜਦੋਂ ਇੱਕ ਅਣਪਛਾਤੇ ਵਿਅਕਤੀ ਨੇ ਕਾਦੀਆਂ ਤੋਂ ਬਟਾਲਾ ਜਾ ਰਹੀ ਇੱਕ ਬੱਸ ਦੇ driver ਅਤੇ conductor ਦੇ ਨਾਲ ਬਦਸਲੂਕੀ ਕਰਦਿਆਂ ਉਹਨਾਂ ਦੀ ਬੁਰੀ ਤਰ੍ਹਾਂ kutmaar ਕੀਤੀ, ਜਿਸ ਦੇ ਨਾਲ ਬੱਸ ਦੇ ਵਿੱਚ ਸਵਾਰ ਯਾਤਰੀਆਂ ਨੂੰ ਵੀ ਖੱਜਲ ਖੁਆਰ ਹੋਣਾ ਪਿਆ। ਦੱਸਿਆ ਜਾ ਰਿਹਾ ਕਿ ਜਦੋਂ ਕਾਦੀਆਂ ਤੋਂ ਬਟਾਲਾ ਜਾਣ ਵਾਲੀ ਬੱਸ ਨੇ ਚੱਲਣ ਸਮੇਂ ਹਾਰਨ ਮਾਰਿਆ ਤਾਂ ਇੱਕ ਵਿਅਕਤੀ ਉਹਨਾਂ ਦੀ ਬੱਸ ਅੱਗੇ ਆ ਕੇ ਖੜ੍ਹਾ ਹੋ ਗਿਆ ਅਤੇ ਉਹ conductor ਨੂੰ ਗਾਲਾਂ ਕੱਢਣ ਲੱਗ ਪਿਆ, ਜਿਸ ਤੋਂ ਬਾਅਦ ਮਾਹੌਲ ਇੰਨਾ ਕੁ ਜ਼ਿਆਦਾ ਗਰਮ ਹੋ ਗਿਆ ਕਿ ਉਸ ਵਿਅਕਤੀ ਨੇ conductor ਅਤੇ Bus driver ਦੀ ਬੁਰੀ ਤਰ੍ਹਾਂ kutmaar ਕੀਤੀ।
ਸਰ, ਮੈਂ ਨਾ ਲਾਸਟ ਟਾਈਮ ਇੱਥੋਂ ਸੱਤ ਵੀਹ 'ਤੇ ਚੱਲਦਾ ਹਾਂ, ਬੱਸ ਲੈ ਕੇ ਬਾਹਰ ਨਿਕਲਦਾ ਪਿਆ ਸੀਗਾ ਤਾਂ ਮੇਰੇ driver ਨੇ ਹਾਰਨ ਮਾਰਤਾ ਅਤੇ ਉਹ ਜਿਹੜੀ ਸਮੋਸਿਆਂ ਵਾਲੀ ਦੁਕਾਨ ਆ ਨਾ ਬਾਹਰ ਬੱਸ ਜਿਹੜੀ ਬੱਸ ਸਟੈਂਡ 'ਤੇ ਵੜਦਿਆਂ, ਉੱਥੋਂ ਨਾ ਇੱਕ ਮੁੰਡਾ ਨਿਕਲਿਆ ਅਤੇ ਆਣ ਕੇ ਬੱਸ ਦੇ ਅੱਗੇ ਸਾਨੂੰ ਦੋਨਾਂ ਨੂੰ ਗਾਲਾਂ ਕੱਢਣ ਲੱਗ ਪਿਆ। ਅਤੇ ਫਿਰ ਮੈਂ ਬੱਸ ਤੋਂ ਉਤਰਿਆ ਅਤੇ ਮੈਂ ਅਗਾਂਹ ਹੋਇਆ ਅਤੇ ਮੇਰੇ ਹੱਥੀਂ ਪੈ ਗਿਆ ਝੋਲਾ ਦੇਖ ਕੇ ਕਿ ਇਹ conductor ਆ। ਮੈਨੂੰ ਗਾਲਾਂ ਕੱਢਣ ਲੱਗ ਪਿਆ ਅਤੇ ਮੇਰੇ ਇਹਨੇ ਚਪੇੜਾਂ ਮਾਰੀਆਂ ਖਿੱਚ ਖਿੱਚ ਕੇ, ਦੋ ਤਿੰਨ ਚਪੇੜਾਂ ਮਾਰੀਆਂ ਮੇਰੇ। ਅਤੇ ਜਦੋਂ ਕਾਫੀ ਜਾਣੇ ਛਡਾਉਣ ਲੱਗ ਪਏ ਅਤੇ ਮੇਰਾ ਝੋਲਾ ਉੱਥੇ ਡਿੱਗ ਪਿਆ ਅਤੇ ਉਹਦੇ ਵਿੱਚੋਂ ਪੰਦਰਾਂ ਸੌ ਰੁਪਇਆ ਲੋਸ ਹੋ ਗਿਆ।
ਇਹ ਕਿੱਦਾਂ ਦੀ ਬੱਸ ਚਲਾ ਰਹੇ ਤੁਸੀਂ?
ਸਰ, ਮੈਂ ਸ਼ਾਨੀ ਹਿਮਾਲਿਆ ਟਰਾਂਸਪੋਰਟ।
ਸਾਨੂੰ ਤੇ ਕੰਪਲੇਂਟ ਲਿਖਾਤੀ ਸੀ ਥਾਣੇ 'ਚ?
ਹਾਂਜੀ, ਆ ਦੇਖੋ, ਉਹ ਮੈਂ ਉਦੋਂ ਕੰਪਲੇਨ ਲਿਖਾਉਣ ਆਇਆ ਸੀਗਾ ਅਤੇ ਉਦੋਂ ਉਹਨਾਂ ਨੇ ਆਣ ਕੇ ਉੱਧਰੋਂ ਉਹ ਵੀ ਆ ਗਏ ਅਤੇ ਉਹਨਾਂ ਨੇ ਕੰਪਲੇਨ ਰੋਕਤੀ। ਮੇਰੀਆਂ ਸਰ ਸਾਰੀਆਂ ਸਵਾਰੀਆਂ ਬੱਸ ਭਰੀ ਆ, ਇਸ ਟਾਈਮ ਬਾਹਰ ਖਰਾਬ ਹੁੰਦੀਆਂ ਪਈਆਂ ਆ।
ਤੈਨੂੰ ਦਾ ਥਾਣੇ ਜਾ ਕੇ ਦਾਬੇ ਮਾਰੇ ਤੈਨੂੰ ਆਣ ਕੇ ਨਾ?
ਹਾਂਜੀ, ਇੱਥੇ ਵੇਖੋ, ਇਹਨਾਂ ਦੇ ਸਾਹਮਣੇ ਆਣ ਕੇ ਕਹਿੰਦੇ ਵੀ ਇਹ ਗੱਲਬਾਤ ਸਾਰੀ ਹੋਊਗੀ, ਸਾਡੇ ਵੀ ਬੰਦੇ ਆ ਰਹੇ ਆ, ਅਤੇ ਉਹਨਾਂ ਨੇ ਕੰਪਲੇਨ ਵੀ ਰੋਕਤੀ ਇੱਥੇ ਆਣ ਕੇ।
ਸਰ ਜੀ, ਮੈਂ ਤੇ ਗੱਡੀ ਅੱਡੇ ਚੋਂ ਲੈ ਕੇ ਨਿਕਲਿਆ ਵਾਂ ਤੇ ਥੋੜ੍ਹੀ ਬਾਹਰ ਕੱਢਣ ਲੱਗਾ ਗੱਡੀ, ਮਾੜਾ ਹਾਰਨ ਮਾਰਿਆ ਵੀ ਕੋਈ ਸਵਾਰੀ ਰਹਿ ਨਾ ਜਾਏ ਵੀ ਆ ਜਾਓ।
ਹੂੰ।
ਤੇ ਉਹ ਇੱਕ ਸ਼ਰਾਬੀ ਜਿਹਾ ਆਇਆ ਸਮੋਸੇ ਵਾਲੀ ਦੁਕਾਨ ਤੋਂ, ਉਹ ਆਉਂਦਾ ਹੀ ਆਣ ਕੇ ਤੇ ਗਾਲਾਂ ਮੰਦਾ ਕੱਢਣ ਲੱਗ ਪਿਆ। ਉੱਥੇ ਕਿ ਮੇਰੇ ਨਾਲ ਦਾ conductor ਗਿਆ ਵਾ ਤੇ ਇਹਦੇ ਹੱਥੀਂ ਪੈ ਗਏ ਆ।
ਤੇ ਚਾਹੁੰਦੇ ਕੀ ਹੋ?
ਹਾਂਜੀ, ਮੈਂ ਚਾਹੁੰਦਾ ਵੀ ਇਨਸਾਫ ਹੋਣਾ ਚਾਹੀਦਾ ਵਾ।
ਚਾਹੁੰਦੇ ਕੀ ਹੋ ਤੁਸੀਂ?
ਜੇ ਅੱਜ ਇਹ ਉਹਨਾਂ ਹੋਈ ਹੈ, ਭਲਕ ਹੋਰ ਕਿਸੇ ਨਾਲ ਹੋ ਸਕਦੀ, ਜੇ ਮੇਰੇ ਨਾਲ ਵੀ ਹੋ ਸਕਦੀ ਹੈ।
ਇਸ ਘਟਨਾ ਤੋਂ ਬਾਅਦ ਬੱਸ ਦੇ ਵਿੱਚ ਸਵਾਰ ਯਾਤਰੀ ਵੀ ਖੱਜਲ ਖੁਆਰ ਨਜ਼ਰ ਆਏ।
ਇੱਕ ਸ਼ਰਾਬੀ ਬੰਦਾ ਤੁਰਿਆ ਫਿਰਦਾ ਉੱਥੇ, ਇਹ ਹਾਰਨ ਮਾਰਨ ਡੇ ਆ ਬੱਸ ਗਾੜੀ, ਉਹ ਬੰਦਾ ਡੇ ਪਿਆ, ਉਹਨੂੰ ਫੜ ਕੇ ਲਾਂਭੇ ਕਰਾ ਦਿੱਤਾ। ਆਹ ਲੜਾਈ ਚਾਹ ਝਗੜਾ ਜੀ, ਕਹਿੰਦੇ ਰਾਡ ਲਿਆਓ ਜੀ, ਤੇ ਰਾਡ ਮੈਂ ਕਿਹਾ ਬੰਦੇ ਨੂੰ ਮਾਰੇ, ਬੰਦੇ ਨੂੰ ਕੀ ਮਾਰਨਾ ਜੀ।
ਉਧਰ ਇਸ ਬਾਰੇ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਮੁਲਜ਼ਮਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਆਖੀ।
ਸਾਨੀ ਬੱਸ ਦੇ conductor ਵੱਲੋਂ ਥਾਣੇ ਆਣ ਕੇ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨੇ ਦੱਸਿਆ ਵੀ ਅੱਡਾ ਬੱਸ ਸਟੈਂਡ ਦੇ ਕਾਦੀਆਂ ਦੇ ਜਦੋਂ ਨਿਕਲੇ ਸੀ ਤੇ ਦੋ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਨੂੰ ਰੋਕ ਕੇ ਧੱਕਾ ਮੁੱਕੀ ਕੀਤੀ ਆ ਤੇ ਉਹਦਾ ਨਾਲ ਮਿਸਬਿਹੇਵ ਕੀਤਾ, ਅਬਿਊਜ਼ਿੰਗ ਕੀਤੀ ਆ। ਉਹ ਦਰਖਾਸਤ ਸਾਡੇ ਕੋਲ ਆ ਗਈ ਹੈ। ਦੋਨਾਂ ਪਾਰਟੀਆਂ ਨੂੰ ਸਵੇਰੇ ਤਲਬ ਕਰਕੇ ਜਿਸ ਬੰਦੇ ਕਸੂਰ ਹੋਏਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਬਹਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਮੁਲਜ਼ਮਾਂ ਨੂੰ ਫੜਨ ਅਤੇ ਪੀੜਤਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।